ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਕਿਵੇਂ ਹੋ, ਠੀਕ ਹੋ? ਅੱਜ ਦੇ ਦਿਨ ਦੀ ਸ਼ੁਰੂਆਤ ਕਰਦੇ ਹਾਂ ਤੇ ਹੁਣ ਮੈਂ ਗੱਡੀ ਧੋਣ ਲੱਗਿਆ ਏ, ਕਾਰ ਵਾਸ਼ ਕਰਦੇ ਹਾਂ ਤੇ ਸਰਪ੍ਰਾਈਜ਼ ਆ, ਉਹ ਤੁਹਾਨੂੰ ਸ਼ਾਮ ਤੱਕ ਪਤਾ ਲੱਗ ਜੂਗਾ, ਦੱਸਦਾ। ਤੇ ਇੱਕ ਮੋਟਰ ਤੇ ਪੱਠੇ ਬੀਜ ਕੇ ਆਉਣੇ ਦੀ। ਹਾਂਜੀ, ਗੱਡੀ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਸੀ ਯਾਰ। ਮੈਂ ਕਿਹਾ ਚੱਲ ਕਾਰ ਵਾਸ਼ ਕਰ ਲਈਏ, ਸਰਵਿਸ ਕਰਾਉਣ ਜਾਣਾ ਸੀ ਗੱਡੀ ਦਾ। ਗੱਡੀ ਦੀ ਅੱਜ ਕੱਲ੍ਹ ਨੂੰ ਜਾਣਾ ਸੀ। ਮੈਂ ਕਿਹਾ ਚੱਲ ਉੱਥੇ ਬਾਅਦ ਚੋਂ ਕਰਾ ਲਾਂਗੇ, ਪਹਿਲਾਂ ਗੰਦੀ ਬਹੁਤ ਲੱਗਦੀ ਆ, ਆਪਾਂ ਧੋਏ ਲਈਏ। ਤੇ ਕਿਤੇ ਜਾ ਕੇ ਆਉਣਾ ਸੀਗਾ, ਉਹਦੇ ਕਰਕੇ ਮੈਂ ਕਿਹਾ ਬੁਰੀ ਲੱਗਦੀ ਆ ਬਹੁਤ। ਸਰਵਿਸ ਵੀ ਇਹਦੀ ਕਿਰਾਏ ਲੈਣੀ ਆ ਹੁਣ, ਕੱਲ੍ਹ ਨੂੰ ਕਰਾ ਲਾਂਗੇ ਸਰਵਿਸ, ਨਾਲੇ ਵਿੱਚੋਂ ਧਵਾ ਦਾਂਗੇ ਮਾਰ ਕੇ। ਹੋਰ ਦੱਸੋ, ਠੀਕ ਹੋ? ਤੇ ਇੱਕ ਯਾਰ ਮੈਂ ਫੋਨ ਅਟੈਂਡ ਨਹੀਂ ਕਰੇ ਕਿਸੇ ਦੇ ਵੀ ਦੋ ਤਿੰਨ ਦਿਨ, ਕਿਉਂਕਿ ਸਿਹਤ ਮਾੜੀ ਜਿਹੀ ਠੀਕ ਨਹੀਂ ਸੀ ਤੇ ਕੰਮਾਂ ਕਾਰਾਂ ਚੱਲ ਜਿਆ ਪਿਆ ਸੀ। ਗੁੱਸਾ ਨਾ ਕਰਿਓ ਮੇਰੇ ਭਤੀਜ, ਬਾਕੀ ਤੁਹਾਨੂੰ ਲੱਭ ਜੂਗਾ ਸਾਰਿਆਂ ਨੂੰ। ਹੋਰ ਦੱਸੋ ਗੱਲਬਾਤ। ਤੇ ਰਿਪੋਰਟਾਂ ਮੈਨੂੰ ਬਥੇਰੇ ਕਹਿ ਦਿੰਦੇ ਨੇ, ਚਾਚਾ ਜੀ ਗੱਡੀ ਲਿਆਇਆ ਕਰੋ, ਅਸੀਂ ਧੋ ਦਿਆ ਕਰਾਂਗੇ। ਮੈਨੂੰ ਚੰਗਾ ਜਿਹਾ ਨਹੀਂ ਲੱਗਦਾ ਯਾਰ, ਆਪਦੇ ਹੱਥਾਂ ਨਾਲ ਇਹ ਕੰਮ ਕਰਨਾ ਵਧੀਆ ਲੱਗਦਾ ਮਿੱਤਰ ਪਿਆਰੇ। ਹੋਰ ਦੱਸੋ ਗੱਲਬਾਤ, ਠੀਕ ਹੋ? ਚਲੋ ਨਹਾ ਧੋ ਕੇ ਫਿਰ ਅੱਜ ਜੁੜੇ ਰਹੋ, ਦੇਖਿਓ ਬਲੌਗ ਪੂਰਾ, ਨਜ਼ਾਰਾ ਆਊਗਾ ਤੁਹਾਨੂੰ ਪੂਰੇ ਬਲੌਗ ਦਾ ਅੱਜ। ਕੱਲ੍ਹ ਤਾਂ ਫਿਰ ਇੱਕ ਮਜਬੂਰੀ 'ਚ ਦੋ ਤਿੰਨ ਮਿੰਟ ਦਾ ਚਾਰ ਦਾ ਬਣਿਆ ਏ। ਠੀਕ ਆ, ਬਾਕੀ ਚਲੋ ਠੀਕ ਆ, ਲੱਭ ਜੂਗਾ। ਹਾਂਜੀ, ਕਾਰ ਵਾਸ਼ ਹੋ ਗਈ ਆਪਣੀ, ਚਲੋ ਹੁਣ ਨਹਾ ਧੋ ਕੇ ਚੱਲਦੇ ਆਂ। ਹਾਂਜੀ ਦੋਸਤੋ, ਕਿਵੇਂ ਲੱਗੀ ਅੱਜ ਆਊਟਫਿੱਟ ਚਾਚੇ ਦੀ ਆਊਟਫਿੱਟ? ਤੇ ਅੱਜ ਫਿਰ ਆਪਣਾ podcast ਹੈਗਾ ਏ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਮੱਥਾ ਟੇਕ ਕੇ ਛੋਟੇ ਸਾਹਿਬਜ਼ਾਦਿਆਂ ਦਾ ਆਸ਼ੀਰਵਾਦ ਲੈ ਕੇ ਫੇਰ ਅੱਗੇ ਗਾਹਾਂ ਮੋਹਾਲੀ ਜਾਊਂਗਾ। ਮੋਹਾਲੀ ਅੱਜ ਆਪਣਾ podcast ਆ, ਜੁੜੇ ਰਹੋ, ਦਿਖਾਵਾਂਗੇ ਤੁਹਾਨੂੰ ਸ਼ਹਿਰ ਦੇ ਰੰਗ ਢੰਗ। ਤੇ ਡੇਢ ਵਜੇ ਕਿਹਾ ਉਹਨਾਂ ਨੇ ਆਪਾਂ ਨੂੰ, ਤੇ ਉਹੀ ਆਪਣਾ ਢਾਈ ਕੁ ਵਜੇ ਸਟਾਰਟ ਹੋਊਗਾ। ਘੰਟੇ ਦਾ podcast ਕਰਕੇ ਫਿਰ ਵਾਪਸ ਆ ਜਾਂਗੇ। ਤੇ ਹੋਰ ਭਤੀਜਿਆਂ ਨੂੰ, ਦੋਸਤਾਂ ਨੂੰ ਵੀ ਮਿਲ ਕੇ ਆਵਾਂਗੇ ਮੋਹਾਲੀ। ਹੁਣ ਕਾਲ ਕਰਦਾ ਉਹਨਾਂ ਨੂੰ ਕਿ ਭਾਈ ਆ ਜਿਓ, ਬਾਕੀ ਤੁਹਾਨੂੰ ਲੱਭ ਜੂਗਾ, ਜੁੜੇ ਰਹੋ। ਚੱਲਦੇ ਹਾਂ ਹੁਣ ਮੋਹਾਲੀ। ਹਾਂਜੀ, ਕਿਵੇਂ ਹੋ, ਠੀਕ ਹੋ? ਆਜੋ ਚਾਹ ਪਿਲਾ ਦਈਏ, ਚਾਹ ਚੱਲ ਰਹੀ ਆ। ਚਾਹ ਪੀ ਕੇ ਚੱਲਦੇ ਹਾਂ ਪਹਿਲਾਂ ਸਰਹੰਦ ਫਤਿਹਗੜ੍ਹ ਸਾਹਿਬ, ਉਸ ਤੋਂ ਬਾਅਦ ਚੰਡੀਗੜ੍ਹ ਮੋਹਾਲੀ। ਜੁੜੇ ਰਹੋ। ਤੇ ਇੱਕ ਹੋਰ ਦੱਸਿਓ ਕਮੈਂਟ ਕਰਕੇ, ਕੁੜਤੇ ਪਜਾਮੇ ਨਾਲ ਕਿਵੇਂ ਲੱਗਦੇ ਨੇ ਸ਼ੂਜ਼ ਆ। ਹਾਂਜੀ ਦੋਸਤੋ, ਚੱਲਦੇ ਹਾਂ ਹੁਣ ਮੋਹਾਲੀ, ਜਾ ਰਹੇ ਹਾਂ ਮੋਹਾਲੀ। ਹਾਂਜੀ, ਇੱਥੇ ਨਾ ਖਰੌੜੇ ਹਵਾ ਪਵਾ ਰਿਹਾ ਸੀ ਟਾਇਰਾਂ। ਸਰਹੰਦ ਆ ਗਿਆ, ਸਬਜ਼ੀ ਜੀ ਪਵਾਉਣੀ। ਮੈਂ ਕਿਹਾ ਫਿਰ ਟਾਈਮ ਨਹੀਂ ਲੱਗਣਾ ਹੈਗਾ ਯਾਰ, ਕਿ ਹੁਣੇ ਜਿਹੜਾ ਘਰ ਵਾਸਤੇ ਸਮਾਨ ਲੈਣਾ ਏ ਹੁਣੇ ਖਰੀਦ ਕੇ ਰੱਖ ਲਾਂ ਗੱਡੀ 'ਚ। ਸ਼ਾਮ ਨੂੰ ਤਾਂ ਫਿਰ ਜਦ podcast ਖਤਮ ਹੋ ਗਿਆ ਫਿਰ ਆਉਣ ਦੀ ਹੋ ਜਾਣੀ ਆ, ਫਿਰ ਮਿਲਣ ਵਾਲੇ ਵੀ ਬਹੁਤ ਰਸਤੇ 'ਚ ਰੋਕਦੇ ਨੇ। ਉਹਦੇ ਕਰਕੇ ਮੈਂ ਕਿਹਾ ਹੁਣੇ ਸਮਾਨ ਲੈ ਕੇ ਗੱਡੀ 'ਚ ਰੱਖ ਲੈਂਦੇ ਆ। ਤੇ ਰੱਖੜੀਆਂ ਕਰਕੇ ਵੀ ਰਸ਼। ਸਾਫ ਸਾਫ ਪਾਈ ਬਾਪੂ, ਮੈਂ ਕਿਹਾ ਸਾਫ ਸਾਫ ਪਾ ਦਿਓ।
ਹੋਰ ਠੀਕ ਹੋ ਯਾਰ? ਇੱਕ ਸਾਡਾ ਅੱਜ ਲਾਣੇਦਾਰ ਬਾਪੂ ਦੱਸੇ ਕੋਈ ਮੇਰੇ ਪਿੰਡੋਂ ਹੈਗਾ ਬੰਦਾ, ਕਹਿੰਦਾ ਉਹ ਉਈਓ ਟਰੈਕਟਰਾਂ ਦੀਆਂ ਵੀਡੀਓ ਪਾਈ ਜਾਂਦਾ ਏ। ਦੱਸ, ਇਹੋ ਜਿਹੇ ਵੀ ਲੋਕ ਨੇ ਯਾਰ। ਦੱਸ ਭਾਈ, ਤੂੰ ਡੋਕੇ ਲੈਣੇ ਨੇ? ਅਸੀਂ ਟਰੈਕਟਰ ਦੀ ਪਾਈਏ, ਗੱਡੀ ਦੀ ਪਾਈਏ, ਜਿਸ ਚੀਜ਼ ਦੀ ਮਰਜ਼ੀ ਪਾਈਏ। ਇਹੋ ਜਿਹੇ ਵੀ ਬੰਦੇ ਹੈਗੇ ਨੇ, ਮਤਲਬ ਜਿਹੜੇ ਜਰਦੇ ਨਹੀਂ ਹੈਗੇ। ਜੇ ਸਾਹਮਣੇ ਮਿਲ ਜਾਣਗੇ ਬਹੁਤ ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ, ਠੀਕ ਆ ਤੂੰ, ਫਲਾਣਾ ਧਮਕਾਣਾ, ਪਿੱਠ ਪਿੱਛੇ ਇਹੋ ਜਿਹੀਆਂ ਗੱਲਾਂ। ਹਾਂਜੀ ਮਿੱਤਰ ਪਿਆਰਿਓ, ਮੋਹਾਲੀ ਜਾਣਾ ਦੀ podcast ਤੀ ਅੱਜ ਆਪਣਾ, ਤੇ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਦੀ, ਤੇ ਆ ਭਤੀਜ ਮਿਲ ਗਏ, ਆਹ ਆ ਗਏ ਮੁੰਡੇ ਤੇ ਆਹ ਆ ਗਏ ਭਤੀਜ। ਤੇ ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਹਾਂ ਜੀ ਹਾਂ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਆਹ ਆ ਗਏ ਭਤੀਜ ਆਪਣੇ। ਹੋ ਠੀਕ ਹੋ? ਕਿਹੜਾ ਸਕੂਲ ਆ?
ਗ੍ਰੀਨ ਫੀਲਡ ਜੀ।
ਠੀਕ ਆ ਠੀਕ ਆ, ਵਧੀਆ ਪੜ੍ਹਦੇ ਹੋ? ਠੀਕ ਆ ਠੀਕ ਆ ਪੁੱਤ। ਉਹ ਜਾ ਰਹੇ ਨੇ ਆਪਣੇ ਭਤੀਜ ਮੋਟਰਸਾਈਕਲ ਤੇ, ਦੇਖ ਲਓ ਕਿੰਨਾ ਪਿਆਰ ਕਰਦੇ ਨੇ ਬੱਚੇ। ਹਾਂਜੀ ਠੀਕ ਹੋ ਸਾਰੇ? ਗੁਰਦੁਆਰਾ ਸਾਹਿਬ ਆ ਗਏ ਆਪਾਂ ਮੱਥਾ ਟੇਕਣ। ਮੱਥਾ ਟੇਕ ਕੇ ਫਿਰ ਚੱਲਦੇ ਹਾਂ ਆਪਾਂ ਚੰਡੀਗੜ੍ਹ ਨੂੰ, ਜੁੜੇ ਰਹੋ। ਹਾਂਜੀ ਗੁਰਦੁਆਰਾ ਸਾਹਿਬ ਆ ਗਏ, ਮੱਥਾ ਟੇਕ ਕੇ ਫਿਰ ਚੱਲਦੇ ਹਾਂ ਆਪਾਂ ਅੱਗੇ। ਹਾਂਜੀ ਮੱਥਾ ਟੇਕ ਲਿਆ ਜੀ, ਹੁਣ ਚੱਲਦੇ ਹਾਂ ਮੋਹਾਲੀ। ਹਾਂਜੀ ਮੋਹਾਲੀ ਨੂੰ ਜਾ ਰਿਹਾ ਸੀ, ਇੱਥੇ ਭਤੀਜ ਮਿਲ ਗਏ। ਕੀ ਨਾਮ ਆਪਣੇ ਢਾਬੇ ਦਾ ਭਤੀਜ?
ਵਿਰਾਸਤ ਪੰਜਾਬੀ ਢਾਬਾ ਜੀ।
ਅੱਛਾ ਠੀਕ ਆ ਠੀਕ ਆ ਠੀਕ ਆ। ਹਾਂਜੀ ਮੋਹਾਲੀ ਪਹੁੰਚਣ ਵਾਲੇ ਆ, ਲਾਈਟਾਂ ਤੇ ਖੜਾ ਹੈਗਾ ਇੱਥੇ। ਹੋਰ ਦੱਸੋ ਠੀਕ ਹੋ? ਹਾਂਜੀ ਦੋਸਤੋ ਮੋਹਾਲੀ ਆ ਗਏ ਆਪਾਂ। ਹਜੇ ਕਿਸੇ ਹੋਰ ਦਾ podcast ਚੱਲ ਰਿਹਾ ਏ ਤੇ ਉਹਦੇ ਬਾਅਦ ਚੋਂ ਫਿਰ ਉਹ ਕਹਿੰਦਾ ਆਪਣਾ podcast ਹੋਊਗਾ। ਤੇ ਬਾਕੀ ਬਹੁਤ ਭਤੀਜ ਮਿਲੇ ਰਸਤੇ 'ਚ, ਤਾਂ ਵੀ ਮੈਨੂੰ ਹਰੇਕ ਹੀ ਰੋਕ ਲੈਂਦਾ ਸੀ ਭਤੀਜ ਜਦ ਆ ਰਹੇ ਸੀ। ਬਾਕੀ ਤੁਹਾਨੂੰ ਲਵ ਜੂ ਆ ਸਾਰਿਆਂ ਨੂੰ ਯਾਰ, ਤੁਸੀਂ ਯਾਰ ਚਾਚੇ ਨਾਲ ਇੰਨਾ ਪਿਆਰ ਕਰਦੇ ਹੋ ਯਾਰ, ਇੰਨਾ ਸਤਿਕਾਰ ਕਰਦੇ ਹੋ। ਲਵ you ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਸਾਰਿਆਂ ਨੂੰ। ਹਾਂਜੀ ਇੱਥੇ ਦਾ ਹਜੇ podcast ਚੱਲ ਰਿਹਾ ਕਿਸੇ ਦਾ, ਜਦ ਤੱਕ ਮੈਂ ਕਿਹਾ ਚੱਲ ਆਪਾਂ ਮੋਹਾਲੀ ਗੇੜਾ ਮਾਰੇ ਆਉਣੇ ਆ, ਹਜੇ ਤਾਂ ਨਹੀਂ ਘੰਟਾ ਖੰਡ ਲਾ ਦੇਣਾ ਜੀ। ਤੇ ਆਪਾਂ ਚੱਲਦੇ ਆ ਕਿਤੇ ਕੌਫੀ ਕੂਫੀ ਪੀਣ। ਹਾਂਜੀ ਮਿੱਤਰ ਪਿਆਰਿਓ, ਮੋਹਾਲੀ ਹੈਗੇ ਆ ਥ੍ਰੀ ਵੀ ਟੂ ਤੇ ਆ ਆਪਣੇ ਭਤੀਜ ਆ ਆ ਗਏ। ਭਤੀਜ ਦਾ ਪੇਪਰ ਦੀ ਅੱਜ, ਮੈਂ ਕਹਣਾ ਭਤੀਜ ਨੂੰ ਸੱਤਰ ਅੱਸੀ ਪਰਸੈਂਟ ਆਉਣ ਨੰਬਰ ਵਿਚਾਰੇ ਨੂੰ। ਤੇ ਤੇਰੀ ਕਿਹੜੀ ਕਲਾਸ ਆ?
ਮੇਰੀ ਵੀ ਬਈ ਸੇਮ ਹੀ ਹੈ ਜੀ।
ਠੀਕ ਆ, ਤੇਰਾ ਤਾਂ ਨਹੀਂ ਸੀ?
ਨਹੀਂ, ਮੇਰਾ ਨਹੀਂ ਸੀਗਾ, ਮੈਂ ਪਾਸ ਹੋ ਗਿਆ ਸੀ।
ਠੀਕ ਆ ਠੀਕ ਆ। ਤੇਰੀ ਉਹ ਕਿਹੜੇ ਪੇਪਰ ਚ ਉਹਦੀ ਪੁੱਤ?
ਕੰਪਾਰਟਮੈਂਟ ਇੰਗਲਿਸ਼।
ਇੰਗਲਿਸ਼ ਚ ਗੇਅਰ ਅੜ ਗਿਆ ਦੀ। ਚੱਲ ਕੋਈ ਨੀ, ਹੋ ਜਾਏਗਾ। ਹਾਂਜੀ ਮਿੱਤਰ ਪਿਆਰਿਓ, ਮੋਹਾਲੀ ਆ ਥ੍ਰੀ ਵੀ ਟੂ ਦੀ ਮਾਰਕੀਟ 'ਚ। ਮੈਂ ਕਿਹਾ ਖਾਣ ਪੀਣ ਵਾਲਾ ਸਮਾਨ ਸ਼ਾਮ ਵਾਲਾ ਲੈ ਲਈਏ, ਫਿਰ ਪੋਡਕਾਸਟ ਤਾਂ ਉੱਥੇ ਹਨੇਰਾ ਹੋ ਜਾਣਾ। ਮੈਂ ਕਿਹਾ ਫਿਰ ਉੱਥੋਂ ਸਿੱਧਾ ਪਿੰਡ ਨੂੰ ਲੰਘ ਜਾਂਗੇ ਆਪਾਂ। ਤਾਂ ਲੈ ਲਿਆ ਦੀ ਸਿਸਟਮ ਖਾਣ ਵਾਲਾ, ਬਾਕੀ ਦੇਖਦੇ ਆ ਹੁਣ। ਇੰਨਾ ਮਾਹੌਲ ਹੈ ਨਹੀਂ ਇੱਥੇ ਥ੍ਰੀ ਵੀ ਟੂ ਵਾਲੀ ਮਾਰਕੀਟ 'ਚ। ਹਜੇ ਨਾ ਪੋਡਕਾਸਟ ਨੂੰ ਟਾਈਮ ਲੱਗਣਾ ਸੀਗਾ। ਮੈਂ ਕਿਹਾ ਨਾਲੇ ਤਾਂ ਸ਼ਾਮ ਵਾਲਾ ਸਮਾਨ ਫੜ ਲਈਏ ਖਾਣ ਪੀਣ ਵਾਲਾ, ਨਾਲੇ ਮੈਂ ਕਿਹਾ ਚਾਹ ਪੀ ਲਈਏ। ਚਾਹ ਪੀ ਕੇ ਚੱਲਦੇ ਆ ਹੁਣ ਉੱਧਰ ਨੂੰ ਜਿੱਥੇ ਪੋਡਕਾਸਟ ਆ। ਪੋਡਕਾਸਟ ਕਰਕੇ ਫਿਰ ਸਿੱਧਾ ਹੀ ਉੱਥੋਂ ਪਿੰਡ ਨੂੰ ਲੰਘ ਜਾਂਗੇ। ਖਾਣ ਪੀਣ ਵਾਲਾ ਸਮਾਨ ਵੀ ਲੈ ਲਿਆ, ਬਸ ਹੁਣ ਚਾਹ ਪੀਣਾ ਏ। ਚਾਹ ਪੀ ਕੇ ਫਿਰ ਚੱਲਦੇ ਆ ਆਪਾਂ ਉੱਧਰ ਨੂੰ ਜਿੱਥੇ ਆਪਾਂ ਪੋਡਕਾਸਟ ਕਰਨਾ ਹੈਗਾ ਏ। ਆ ਥ੍ਰੀ ਵੀ ਟੂ ਆ ਗਿਆ ਸੀਗਾ ਮਾਰਕੀਟ, ਉਹ ਆਪਣੀ। ਆ ਜਾਓ ਤੁਹਾਨੂੰ ਚਾਹ ਪਿਲਾ ਦਈਏ। ਚਾਹ ਠੰਡੀ ਕਰਾਈ ਆ ਯਾਰ, ਗਰਮ ਬਹੁਤ ਸੀ ਚਾਹ। ਇੱਕ ਗੱਲ ਹੋਰ ਯਾਰ, ਚਲੋ ਸੈਕਟਰ ਸੂਕਟਰ ਜ਼ਰੂਰ ਹੈਗੇ ਨੇ ਇੱਥੇ, ਪਰ ਜੋ ਸਵਾਦ ਆ ਪਟਿਆਲੇ 'ਚ ਆ ਉਹ ਚੀਜ਼ ਕਿਤੇ ਵੀ ਨਹੀਂ ਹੈਗੀ, ਚਾਹੇ ਉਹ ਚੰਡੀਗੜ੍ਹ ਆ ਚਾਹੇ ਕੁਛ। ਮਿੱਤਰ ਪਿਆਰਿਓ, ਪੋਡਕਾਸਟ ਹੋ ਗਿਆ ਆਪਣਾ, ਵਧੀਆ ਹੋ ਗਿਆ। ਚਾਲੀ ਪੰਤਾਲੀ ਕੁ ਮਿੰਟ ਦਾ ਹੋਊਗਾ। ਥੋੜ੍ਹੇ ਜਿਹੇ ਦਿਨਾਂ ਬਾਅਦ ਤੁਹਾਨੂੰ ਦੇਖਣ ਨੂੰ ਪੋਡਕਾਸਟ ਮਿਲੂਗਾ ਤੇ ਪੋਡਕਾਸਟ ਜ਼ਰੂਰ ਦੇਖਿਓ। ਜਿਹਨੇ ਪਿਛਲੀ ਵਾਰ ਵੀ ਨਹੀਂ ਦੇਖਿਆ, ਆਹ ਦੂਆ ਪਾਰਟ ਜ਼ਰੂਰ ਦੇਖਿਓ ਪੋਡਕਾਸਟ ਦਾ, ਠੀਕ ਆ ਨਾ? ਤੇ ਇਹਦੀ ਸਪੋਰਟ ਵੀ ਕਰਿਓ ਦੀਪ ਦੀ ਯਾਰ, ਵਧੀਆ ਬੰਦਾ ਏ, ਠੀਕ ਆ ਨਾ? ਹੋਰ ਵਾਲਾ ਕੰਮ ਨਹੀਂ ਹੈਗਾ ਜਿਵੇਂ ਲੋਕ ਕਰੀ ਜਾਂਦੇ ਹੁੰਦੇ ਨੇ ਪੋਡਕਾਸਟ, ਮਤਲਬ ਬੜਾ ਘੈਂਟ ਗੱਲਬਾਤ ਆ, ਕਹਿਣ ਦਾ ਭਾਵ। ਚੱਲ ਵੀ ਹਾਂਜੀ ਮਿੱਤਰ ਪਿਆਰਿਓ, ਪੋਡਕਾਸਟ ਹੋ ਗਿਆ ਆਪਣਾ, ਬਹੁਤ ਵਧੀਆ ਪੋਡਕਾਸਟ ਹੋਇਆ ਏ। ਹਫ਼ਤੇ ਤੱਕ ਪੈ ਜਾਊਗਾ। ਦੀਪ ਨੇ ਪੋਡਕਾਸਟ ਕਰਿਆ ਏ, ਭਾਗ ਦੂਜਾ। ਇਹਦੇ ਵਿੱਚ ਸਾਰੀਆਂ ਸੱਚੀਆਂ ਗੱਲਾਂ ਕਰੀਆਂ ਨੇ, ਜੋ ਕਰੀਆਂ ਨੇ, ਝੂਠੀ ਗੱਲ ਕੋਈ ਨਹੀਂ ਕਰੀ ਹੈਗੀ। ਤੇ ਆਹ ਜਿਹੜਾ ਪੋਡਕਾਸਟ ਆ ਰਿਹਾ, ਇਹਨੂੰ ਪਿਛਲੇ ਪੋਡਕਾਸਟ ਨਾਲੋਂ ਵੀ ਜ਼ਿਆਦਾ ਤੁਸੀਂ ਪਿਆਰ ਦੇਣਾ ਹੈਗਾ ਏ, ਠੀਕ ਆ? ਜੇ ਇਹਨੂੰ ਤੁਸੀਂ ਪਿਆਰ ਦਿਓਗੇ, ਐਤਕੀ ਤਾਂ ਗੱਲਾਂ ਕਰੀਆਂ ਨੇ ਆਪਣੇ ਪੰਜਾਬ ਦੀਆਂ, ਠੀਕ ਆ ਨਾ? ਅਗਲੀ ਵਾਰ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ ਹੋਰ ਵਿਸ਼ੇ ਦੇ ਉੱਪਰ, ਜਿਹੜੀਆਂ ਮੇਰੀ ਜ਼ਿੰਦਗੀ ਦੀਆਂ ਪੁਰਾਣੀਆਂ ਸਕੂਲ ਵਾਲੀਆਂ ਗੱਲਾਂ ਰਹਿ ਗਈਆਂ, ਉਹ ਫੇਰ ਕਰਾਂਗੇ ਕਰਾਂਗੇ ਤਾਂ ਜੇ ਇਹਨੂੰ ਤੁਸੀਂ ਪਿਆਰ ਦਿਓਗੇ ਪੋਡਕਾਸਟ ਨੂੰ। ਬਾਕੀ ਲਵ you. ਬਾਹਰ ਹੋ ਗਏ। ਹਾਂਜੀ ਦੋਸਤੋ, ਪੋਡਕਾਸਟ ਹੋ ਗਿਆ ਆਪਣਾ, ਬਹੁਤ ਵਧੀਆ ਹੋਇਆ ਏ ਤੇ ਹਫ਼ਤੇ ਤੱਕ ਕਹਿੰਦੇ ਨੇ ਕਿ ਪਾ ਦਾਂਗੇ ਪੋਡਕਾਸਟ। ਆਹ ਦੇਖੋ ਮੋਹਾਲੀ ਐਨ ਬੱਦਲ ਵਾਲੀ ਹੋਈ, ਬੱਦਲਵਾਈ ਹੋਈ ਪਈ ਆ, ਕਾਲੀ ਘਟਾ ਹੋਈ ਪਈ ਹੈਗੀ ਆ, ਮੈਨੂੰ ਲੱਗਦਾ ਮੀਂਹ ਪਊਗਾ। ਹਜੇ ਸਮਾਂ ਸਾਰਾ ਪੰਜ ਵੱਜ ਕੇ ਪੱਚੀ ਮਿੰਟ ਹੋਏ ਨੇ। ਦੇਖੋ ਕਿੰਨਾ ਘੈਂਟ ਮੌਸਮ ਮਾਹੌਲ ਹੋਇਆ ਪਿਆ, ਐਨ ਚੱਕ ਲਓ ਧਰ ਲਓ ਵਾਲਾ। ਤੇ ਆਪਾਂ ਨੇ ਖਾਣ ਪੀਣ ਵਾਲਾ ਸਮਾਨ ਪ੍ਰੋਪਰ ਸਾਰਾ ਲੈ ਲਿਆ ਆਪਦਾ, ਤੇ ਹੁਣ ਘਰ ਜਾ ਕੇ ਕਰਾਂਗੇ ਇੰਜੋਏ, ਤੇ ਫਾਦਰ ਸਾਹਿਬ ਨੂੰ ਵੀ ਇੰਜੋਏ ਕਰਾਵਾਂਗੇ, ਠੀਕ ਆ ਨਾ? ਉਹਨਾਂ ਨੂੰ ਵੀ ਬਲੈਂਡਰ ਉਹਨਾਂ ਦੀ ਫੇਵਰਟ ਲੈ ਲਈ ਦੀ। ਬਾਕੀ ਲਵ you ਸਾਰਿਆਂ ਨੂੰ, ਟਰੱਕ ਭਰ ਕੇ ਸਪੋਰਟ ਕਰੋ ਆਦੇ ਚਾਚੇ ਦੀ। ਤੇ ਹੋਰ ਦੱਸੋ ਗੱਲਬਾਤ। ਜੀ ਆ ਮੌਸਮ ਚੈੱਕ ਕਰੋ ਕਿੰਨਾ ਵਧੀਆ ਹੋਇਆ ਪਿਆ। ਹੁਣ ਮੋਹਾਲੀ ਤੋਂ ਚੱਲਦੇ ਆ ਪਿੰਡ ਨੂੰ। ਉਧਰ ਨਾ ਜਾਮ ਲੱਗ ਗਿਆ ਬੜੇ ਰੋਡ ਦੇ ਉੱਪਰ ਆ। ਹੁਣ ਪਿੰਡਾਂ 'ਚ ਨੂੰ ਜਾ ਰਹੇ ਆ ਗੱਡੀਆਂ ਲਈ, ਦੇਖਦੇ ਆ ਕਿੱਥੇ ਨੇ। ਆ ਭਤੀਜ ਮਿਲ ਗਏ ਆਪਣੇ, ਠੀਕ ਹੋ?
ਹਾਂ ਜੀ, ਹਾਂ ਜੀ।
ਠੀਕ ਆ, ਠੀਕ ਆ, ਲਵ ਜੂ ਆ ਤੁਹਾਨੂੰ, ਲਵ। ਹਾਂਜੀ ਮਿੱਤਰ ਪਿਆਰਿਓ, ਉਧਰ ਦਾ ਜਾਮ ਲੱਗਿਆ ਹੋਇਆ ਸੀ, ਪਿੰਡਾਂ 'ਚ ਨੂੰ ਆਏ ਆ, ਹੁਣ ਡੀਜ਼ਲ ਪਵਾ ਰਹੇ ਆ।
ਹਾਂਜੀ ਮਿੱਤਰ ਪਿਆਰਿਓ, ਮੋਹਾਲੀ ਗਏ ਵੇ ਤੀ, ਬਡਾਲੀ ਵਾਲੇ ਰੋਡ ਤੇ ਬਹੁਤ ਤਕੜਾ ਜਾਮ ਲੱਗਿਆ ਪਿਆ ਸੀ। ਫਿਰ ਪਿੰਡਾਂ 'ਚ ਨੂੰ ਗੱਡੀਆਂ ਪਾ ਲਈਆਂ। ਭਤੀਜ ਨੇ ਨਾਭੇ ਤੋਂ ਮੇਰੇ ਮਗਰ ਆ ਰਹੇ ਨੇ ਤੇ ਇਹਨਾਂ ਨੇ ਗੂਗਲ ਲਾ ਲਿਆ ਸੀ। ਫਿਰ ਮੈਂ ਕਿਹਾ ਸਾਧੂਗੜ੍ਹ ਨੂੰ ਹੀ ਕੱਢ ਦਿੰਦੇ ਆ ਸਲੇਮਪੁਰ ਤੋਂ, ਸੌਰੀ ਸਰਾਏ ਬੰਜਾਰੇ ਨੂੰ। ਸਰਾਏ ਬੰਜਾਰੇ ਵਾਲੀ ਸੜਕ ਆ ਜਿਹੜੀ ਸਲੇਮਪੁਰ ਤੋਂ ਆਉਣੇ ਆਪਾਂ, ਇੰਨੀ ਗੰਦੀ ਬਾਈ ਜੀ, ਇੰਨੇ ਟੋਏ ਟੱਪੇ, ਗੱਲਾਂ ਛੱਡ ਦੋ। ਗੱਡੀ ਦੀ ਸਾਰੀ ਅਲਾਈਨਮੈਂਟ ਹਿਲਾ ਕੇ ਰੱਖਤੀ। ਹਾਂਜੀ ਮਿੱਤਰ ਪਿਆਰਿਓ, ਮੈਂ ਤਾਂ ਪਹੁੰਚ ਗਿਆ ਪਿੰਡ ਕੋਲ ਮੂਲੇਪੁਰ। ਆਹ ਭਤੀਜ ਆਪਣੇ ਹੈਗੇ ਨੇ ਸਾਰੇ ਨਾਭੇ ਤੋਂ, ਚੰਡੀਗੜ੍ਹ ਤੋਂ ਆਏ ਨੇ। ਆਹ ਜਿਹੜਾ ਉਹ ਜਾਮ ਲੱਗਿਆ ਪਿਆ ਸੀ ਮੂਹਰੇ ਮੂਹਰੇ ਗੱਡੀ ਇਹਨਾਂ ਦੀ ਹੁੰਦੀ ਜੀ। ਮੈਂ ਤਾਂ ਇਹਨਾਂ ਨੂੰ ਕਿਹਾ ਯਾਰ ਨਾਲ ਪਿੰਡਾਂ ਚੱਲੋ, ਕਹਿੰਦੇ ਜਾਣਾ ਨਹੀਂ ਹੈਗਾ ਚਾਚੇ।
ਬਸ ਧੰਨਵਾਦ ਜੀ ਤੁਹਾਡਾ।
ਨਾ ਧੰਨਵਾਦ ਵਾਲੀ ਕੀ ਗੱਲ ਆ ਯਾਰ, ਕਮਾਲ ਕਰਦੇ ਹੋ ਤੁਸੀਂ। ਹੋਰ ਦੱਸੋ?
ਫੇਰ ਪੀਵਾਂਗੇ ਚਾਹ ਕਦੇ ਜੀ ਬਹਿ ਕੇ।
ਕੋਈ ਨਾ ਕੋਈ ਨਾ, ਜਰੂਰ ਜਰੂਰ, welcome welcome. ਹਾਂਜੀ ਦੋਸਤੋ, ਅੱਜ ਦੇ ਵਲੌਗ ਦਾ ਕਰਦੇ ਆਂ ਦਾ ਐਂਡ। ਹੁਣੇ ਆਇਆ ਮੈਂ ਮੋਹਾਲੀ ਤੋਂ ਤੇ podcast ਹੋ ਗਿਆ ਆਪਣਾ, ਤੇ ਮੋਹਾਲੀ ਭਤੀਜ ਬਹੁਤ ਮਿਲੇ ਅੱਜ, ਸਾਰਿਆਂ ਦਾ ਧੰਨਵਾਦ। ਆ ਹੁਣ ਵਲੌਗ ਦੇਖਿਓ, ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ।